ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤੇ ਮਿੱਤਰੋ, ਪਿਛਲੀ ਵੀਡੀਓ 'ਚ ਕੁਝ ਆਈਟਮਾਂ ਰਹਿ ਗਈਆਂ ਸੀ, ਤਾਂ ਆਹ ਵੀਡੀਓ ਦੇ ਵਿੱਚ ਬਾਈ ਨੇ ਐਡ ਕੀਤੀਆਂ। ਤਾਂ ਵੀਡੀਓ ਗੱਲਬਾਤ ਸਿਰਾ ਲੱਗੀ, ਸਿਰਾ ਗੱਲਬਾਤ ਆ ਯਾਰ, ਤੇ ਐਂਡ ਤੱਕ ਵੇਖਦੇ ਰਹੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਯਾਰ। ਚਲੋ ਪਹਿਲਾਂ ਦੇਖਦੇ ਹਾਂ ਸਭ ਤੋਂ ਪਹਿਲਾਂ ਇਹ ਵੀਡੀਓ।
ਇਹ ਕਿਹੜੀਆਂ ਨਵੀਆਂ ਜੱਟੀਆਂ ਆ ਗਈਆਂ? ਮੈਨੂੰ ਦੋ ਨੰਬਰ ਵਾਲੀ ਜੱਟੀ ਤੇ ਸ਼ੱਕ ਜਾ ਪੈਂਦਾ। ਕੰਜਰੋ, ਇਹ ਸਟੈਪ ਕੁੜੀਆਂ ਨਹੀਂ ਕਰ ਸਕਦੀਆਂ। ਲੱਖ ਦੀ ਲਾਹਨਤ ਹੈ ਇਹੋ ਜਿਹੇ ਵੈਲੀ ਤੇ। ਪਿੱਛੇ ਹੱਥ ਵਾਲਾ ਇਸ਼ਾਰਾ ਥੋੜਾ ਜਿਹਾ ਗਲਤ ਹੋ ਗਿਆ ਲੱਗਦਾ। ਕੁੜੀਆਂ ਸਾਰੀਆਂ ਬਾਹਰ ਤੁਰੀ ਜਾਂਦੀਆਂ, ਪਿੱਛੋਂ ਮੁੰਡੇ ਮੋਡੀਫਾਈ ਕੀਤੀ ਜਾਂਦੇ ਡੀਜੇ ਸਟੂਡੀਓ ਵਾਲੇ। ਐਮੀ ਵਿਰਕ ਨੂੰ ਦੁੱਧ ਪਿਆ ਦੇ, ਕਮਜ਼ੋਰ ਹੋ ਗਿਆ।
ਲੱਗਿਆ ਤੇਰਾ ਸਾਨੂੰ ਰੋਗ ਲੱਗਿਆ।
ਹੋਰ ਪਾਸੇ ਜ਼ਿਆਦਾ ਨਿਗਾਹ ਜਾ ਰਹੀ ਆ।
ਨੀ ਦਿਲ ਲੱਗਦਾ ਨੀ ਕੱਲਿਆਂ ਦਾ।
ਐਮੀ ਵਿਰਕ ਦੀ ਮਾਸੀ ਦੇ ਤਾਏ ਦੀ ਕੁੜੀ ਦੇ ਜੇਠ ਦੀ ਮਾਸੀ ਦਾ ਮੁੰਡਾ। ਚੱਲ ਓਏ ਸੇਵਕਾ, ਇੱਥੇ ਕੰਮ ਖਤਰੇ ਵਾਲਾ।
ਹਿੰਦੀ ਬੋਲਣ ਦਾ ਕਿੰਨਾ ਕੁ ਸ਼ੌਂਕ ਆ?
ਹਿੰਦੀ ਬੋਲਣ ਦਾ ਤੇ ਮੈਡਮ ਜੀ ਮੈਨੂੰ
अबे जल्दी बोल, कल सुबह पनवेल निकल।
ਤੇ ਬਹੁਤ ਤੇ ਸ਼ੌਕ ਆ।
ਹਿੰਦੀ ਚ ਮਤਲਬ ਸਾਡੀ ਤਾਂ ਜਿੱਦਾਂ ਪੰਜਾਬੀਆਂ ਦੀ ਹਿੰਦੀ ਫਸ ਹੀ ਜਾਂਦੀ ਹੁੰਦੀ ਆ, ਸੋ ਤੁਸੀਂ ਵਧੀਆ ਹਿੰਦੀ ਬੋਲ ਲੈਂਦੇ ਹੋ?
ਹਾਂਜੀ।
ਹਿੰਦੀ ਤੋਂ ਪਹਿਲਾਂ ਦੰਦਾਂ ਚੋਂ ਜਰਦਾ ਕੱਢ ਲਾ ਪ੍ਰਧਾਨ।
ਤੇ ਹਿੰਦੀ ਫਿਰ ਮਾੜੀ ਜਿਹੀ ਬੋਲ ਕੇ ਦਿਖਾ ਦਿਓ ਸਾਨੂੰ। ਹਿੰਦੀ में बात करें?
ਚਲੋ ਕਰ ਲੈਂਦੇ ਬਾਤ।
ਚਲੋ ਸ਼ੁਰੂ ਕਰੋ ਤਾਂ ਤੁਸੀਂ ਹਿੰਦੀ 'ਚ, ਮੈਂ ਗੱਲ ਕਰਦੀ ਮੁੜ ਕੇ ਤੁਹਾਡੇ ਨਾਲ।
ਤੁਸੀਂ ਕਰੋ ਪਹਿਲਾਂ।
तो घर पे कौन कौन है?
ਘਰ ਪੇ ਮੰਮੀ ਮੰਮੀ ਡੈਡੀ।
ਇਹ ਤਾਂ ਫਿਰ ਪੰਜਾਬੀ ਚ ਹੀ ਹੋ ਗਈ ਨਾ ਫਿਰ ਬਸ ਮਾੜੀ ਜੀ।
ਹਿੰਦੀ ਵੀ ਕਹਿੰਦੀ ਹੋ ਭਾਜੀ ਧੱਕਾ ਕਰੀ ਜਾਂਦੇ ਆ।
ਚਲੋ ਹਿੰਦੀ ਵਾਲਾ ਗਾਣਾ ਸੁਣਾ ਦਿਓ ਦੀਦੀ ਤੇਰਾ ਦੇਵਰ ਦੀਵਾਨਾ ਤੋਂ ਬਾਅਦ।
ਉਹ ਛੱਡੋ ਮੈਡਮ, ਤੁਹਾਨੂੰ ਮੈਂ ਹੋਰ ਸੁਣਾ।
ਇਹਦੇ ਤਾਂ ਸਾਲੇ ਦੇ ਪੰਜਾਬੀ ਫਸ ਜਾਂਦੀ।
ਰੰਗ ਬਹੁਤ ਅਹਿਮੀਅਤ ਹੈ ਜੀ, ਇਸ ਕਰਕੇ ਮੈਂ ਸਲੂਟ ਕਰਦਾ ਕਾਲੇ ਰੰਗ ਨੂੰ।
ਮਾਣ ਆ ਤੁਹਾਨੂੰ?
ਮਾਣ ਫੁੱਲ। ਮੈਂ ਸ਼ੁਕਰ ਕਰਦਾ ਪ੍ਰਮਾਤਮਾ ਦਾ ਕਿ ਮੈਨੂੰ ਕਾਲਾ ਰੰਗ ਕਰਕੇ ਭੇਜਿਆ।
ਹੂੰ ਨਹੀਂ, ਆਮ ਤਾਂ ਲੋਕ ਉਹੀ ਕਹੀ ਜਾਂਦੇ ਵੀ ਰੰਗ ਗੋਰਾ ਕਰਨਾ, ਉਹ ਕਰਨਾ, ਉਹ ਕਰਨਾ।
ਨਹੀਂ ਭਾਜੀ, ਮੈਂ ਨਹੀਂ ਇਸ ਗੱਲ ਨੂੰ ਅਹਿਮੀਅਤ ਦਿੰਦਾ।
ਹੂੰ
ਹਾਂਜੀ, ਬਥੇਰਾ ਕੋਸ਼ਿਸ਼ ਕੀਤੀ ਹੁੰਦਾ।
ਬਹੁਤ ਕੋਸ਼ਿਸ਼ ਬਾਅਦ ਹਾਰ ਮੰਨੀ। ਮੈਨੂੰ ਵੀ ਹੁਣ ਹੀ ਹੌਸਲਾ ਜਿਹਾ ਹੋਇਆ।
ਹੋ ਜਾਂਦੀ, ਕੋਸ਼ਿਸ਼ ਤੇ ਬਹੁਤ ਕੀਤੀ ਆ।
ਨਹੀਂ ਵੈਸੇ ਦੁ- ਦੁਨੀਆ ਕੁਦਰਤ ਨੇ ਜਿਹੜੀ ਚੀਜ਼ ਬਣਾਤੀ ਉਹ ਤਾਂ ਸੋਹਣੀ ਹੋਈ ਹੈ।
ਉਹ ਸੋਹਣੀਆਂ ਜੀ, ਸਾਰੀਆਂ ਸੋਹਣੀਆਂ।
ਰਿਸ਼ਤੇ ਰੁਸ਼ਤੇ ਵੇਲੇ ਤਾਂ ਨਹੀਂ ਮੁੜੇ ਲੋਕ?
ਨਹੀਂ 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 ਮੁੜੇ, ਚਾਰ ਪੰਜ ਮੁੜੇ। ਹਾਂਜੀ।
ਆਂਦਾ ਬਥੇਰੀ ਕੋਸ਼ਿਸ਼ ਕੀਤੀ ਵਾਲੀ ਗੱਲ ਤੋਂ ਮੇਰਾ ਹਾਸਾ ਨਹੀਂ ਰੁਕਿਆ।
ई बसल बड़न हमरा दिल के अंदर, ओइसे भाग के शादी कइनी जलंधर।
अच्छा। जलंधर?
हाँ, जलंधर।
आई दिल के अंदर बैठल बड़े।
हाँ, ई बसल बड़न दिल के अंदर।
ਜਲੰਧਰ ਵਾਲਿਓ, ਛਿੱਤਰ ਤਿਆਰ ਰੱਖਣਾ ਇਹਨਾਂ ਲਈ। ਜਲੰਧਰ ਦੂਰਦਰਸ਼ਨ ਤੇ ਸਿੱਧਾ ਪ੍ਰਸਾਰਣ। ਭੈਣ ਚੋ ਸਾਰੇ ਤਾਂ ਭੱਜ ਗਏ ਸੀ, ਇਹ ਕਿੱਥੋਂ ਰਹਿ ਗਏ? ਰੋਪੜ ਕੋਲ ਪਹੁੰਚ ਕੇ ਮੈਸੇਜ ਕਰਿਓ ਸਾਲਿਓ ਜਰਾ।
हाँ।
ओइसे भाग के शादी कइनी जलंधर।
जलंधर?
हाँ।
वाह, इतना प्यार बा हो।
बहुत प्यार बा।
ਬਹੁਤ ਪਿਆਰ ਬਾ, ਭੈਣ ਦੀ ਕੜਿੱਕੀ ਆ ਵਾ।
ई बसल बड़न हमरा दिल के अंदर, ओइसे भाग के शादी कइनी जलंधर।
अच्छा। जलंधर?
हाँ, जलंधर।
ਵਾਹ ਵਾਹ, ਬਹੁਤ ਵਧੀਆ ਸ਼ਾਇਰੀ ਹੈ। ਜਲੰਧਰ ਤੋਂ ਬੱਸ ਫੜ ਕੇ ਮਲੋਟ ਆ ਜਾਓ, ਸਨਮਾਨਿਤ ਕਰਨਾ ਤੁਹਾਨੂੰ ਤਿੰਨਾਂ ਨੂੰ। ਬੀਬੀ ਬੱਸ ਕਰ, ਪਿੱਛੇ ਸੰਗਤ ਮੁੱਠ ਮਾਰਨ ਲੱਗ ਪਈ। ਘਰੇ ਵਾਲੇ ਨੂੰ ਦੇਣ ਲੱਗੇ ਇਹਨਾਂ ਨੂੰ ਮੌਤ ਪੈਣ ਲੱਗ ਜਾਂਦੀ ਆ। ਕਮੈਂਟ ਤਾਂ ਮੈਂ ਵੀ ਕਰ ਦੇਣਾ ਸੀ, ਪਰ ਮੈਨੂੰ ਡਰ ਲੱਗਦਾ ਮੇਰੀ ਘਰ ਵਾਲੀ ਨਾ ਪੜ ਲਵੇ। ਬੀਬੀ ਬੱਸ ਕਰ, ਪਿੱਛੇ ਸ਼ਰਧਾਲੂਆਂ ਦੀ ਸ਼ਰਧਾ ਭੰਗ ਹੋ ਰਹੀ।
ਤੇਰੇ ਬੰਬੇ ਬੰਬੇ ਵਾਲੇ ਮਿੱਠੀਏ।
ਪੂਰਾ ਤਜਰਬਾ ਗੁਰੂ ਵਾਲਾ ਬਣੀਏ ਵੀਰ ਜੀ।
ਆਓ ਅਣਖੀ ਆ ਗੀਤ ਜੱਟ ਦਾ।
ਸਟੈਪ ਸਾਲਾ ਹੋਰ ਹੀ ਲਾਤਾ ਚੌਂਕੀ 'ਚ। ਮਾਤਾ ਨੂੰ ਥੱਲੇ ਤਾਰ, ਵੇਖ ਲਾ, ਮੈਨੂੰ ਲੱਗਦਾ ਮਾਤਾ ਪੂਰੀ ਹੋ ਗਈ।
ਉਹ ਕਰਦੇ ਫਿਰਨ ਬਦਮਾਸ਼ੀ।
ਤੂੰ ਬੁੱਢੀ ਦਾ ਭੋਗ ਪਵਾ ਕੇ ਛੱਡੇਗਾ।
ਜ਼ਮਾਨਤ ਕੇਰਾ ਲਾ ਲੈਣ ਦੇ।
ਮਾਤਾ ਵੀ ਐਦਾਂ ਬੈਠੀ ਉੱਪਰ ਜਿੱਦਾਂ ਜੋਣਾ ਮੁੜ ਛਤਰ ਚੜਾਉਣ ਚੱਲਿਆ ਹੁੰਦਾ। ਮੇਰੀ ਸਰਕਾਰ ਨੂੰ ਬੇਨਤੀ ਹੈ, ਬਾਬਾ ਘਰੋਂ ਸੁੱਤਾ ਪਿਆ ਚੱਕਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੁਣ ਆ ਵੀ ਜਾ, ਥੱਕ ਗਈ ਏ ਨਿਗਾਹ ਤੱਕਦੇ ਤੱਕਦੇ, ਉਹ ਪਿੱਛੇ ਮੁੜ ਜਾ ਸੋਹਣੀਏ, ਜਾ ਪਿੱਛੇ ਮੁੜ ਜਾ ਸੋਹਣੀਏ।
ਇਹ ਸਾਲਾ ਪਿੱਛੇ ਮੁੜਨ ਵਾਲੇ ਸ਼ਬਦ ਤੇ ਅੱਗੇ ਵਧਣ ਵਾਲੇ ਸਟੈਪ ਮਾਰੀ ਜਾਂਦਾ। ਨੂਰਾ ਤੋਂ ਪਹਿਲਾਂ ਤਾਂ ਇਹਦੀਆਂ ਤਾਰਾਂ ਜੁੜੀਆਂ ਉੱਪਰ। ਜੇ ਗਲਤੀ ਨਾਲ ਨੂਰਾ ਵੇਖ ਲੈਂਦੀ ਤਾਂ ਉਹਦੇ ਸੁਰ ਉੱਥੇ ਹੀ ਖਿੱਲਰ ਜਾਣੇ ਸੀ। ਕਵਾਲੀ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ।
ਤੇਰੇ ਸ਼ਹਿਰ ਵਿੱਚ ਜਿਹੜੇ ਗੁੰਡਿਆਂ ਦਾ
ਪਹਿਲਾਂ ਮੈਨੂੰ ਲੱਗਿਆ ਲੰਗੜਾ ਆ, ਮੈਂ ਵਾਹਿਗੁਰੂ ਲਿਖਣ ਲੱਗਿਆ ਸੀ।
ਸ਼ੋਰ ਹੈ ਨੀ, ਕੱਲ ਦੇ ਜਵਾਕ ਸਾਲੇ ਸਾਰੇ।
ਕੀ ਗੱਲ, ਆਂਡਾ ਆਇਆ ਹੋਇਆ? ਵਾਈਬ ਤਾਂ ਹੈਗੀ ਆ, ਵਿੱਚ ਟੁੱਟ ਗਿਆ ਲੱਗਦਾ। ਗਰਮੀ ਜ਼ਿਆਦਾ ਹੋ ਗਈ, ਹੁਣ ਇਹੋ ਜਿਹੇ ਜੀਵ ਬਾਹਰ ਨਿਕਲਣਗੇ।
ਬਾਤ ਸਹੀ ਹੈ।
ਹੱਗ ਤਾਂ ਨਹੀਂ ਦਿੱਤਾ ਵਿੱਚ?
ਆਖਦਾ ਏ ਕਿ ਖਾਤੇ ਹੋਣੇ ਪਾਲੇ ਨਹੀਂ ਹੋਣੇ, ਤੂੰ ਮੇਰਾ ਹੈ। ਆਖਦਾ ਏ ਕਿ ਖਾਤੇ ਹੋਣੇ ਪਾਲੇ ਨਹੀਂ ਹੋਣੇ।
ਪਾੜੇ ਸੀ ਭੈਣੇ, ਮੈਂ ਕੋਲ ਖੜਾ ਸੀ ਉਸਦੇ। ਇਹ।